ਹਾਂਜੀ, ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਹੈ ਜੀ? ਮੈਂ ਤੁਹਾਡਾ ਆਪਣਾ ਬੇਅੰਤ ਤੇ ਤੁਹਾਡਾ ਬਹੁਤ ਬਹੁਤ ਸਵਾਗਤ ਆ ਮੇਰੇ ਚੈਨਲ ਤੇ ਜਿਹਦਾ ਨਾਮ ਆ Tera Beant। ਆਪਾਂ ਇੱਕ ਦੋ ਦਿਨ ਪਹਿਲਾਂ ਲਾਈਵ ਹੋਏ ਸੀਗੇ, ਜਿਹਦੇ ਵਿੱਚ ਆਪਾਂ ਗੱਲ ਕੀਤੀ ਸੀ ਪੰਜਾਬ ਦੇ ਵਿੱਚ ਨਸ਼ੇ ਦੇ ਬਾਰੇ ਕਿ ਕਿਵੇਂ ਇਹ ਸਾਡੀ ਲਾਈਫ ਦੇ ਵਿੱਚ ਆਉਂਦਾ ਆ ਤੇ ਸਾਡੀ ਲਾਈਫ ਨੂੰ ਬਿਲਕੁਲ ਤਬਾਹ ਕਰ ਦਿੰਦਾ ਆ। ਕਿਵੇਂ ਆਪਾਂ ਜਾਣ ਸਕਦੇ ਹਾਂ ਕਿ ਕੋਈ ਇਸ ਇਹਦੇ ਵਿੱਚ ਨਸ਼ਾ ਕਰ ਰਿਹਾ ਆ ਜਾਂ ਉਹਦੇ ਹੀ ਬਚਾਅ ਲਈ ਆਪਾਂ ਕੀ ਕਰ ਸਕਦੇ ਹਾਂ। ਸੌਰੀ, ਮੇਰੇ ਕੋਲ ਚੰਗੀ ਤਰ੍ਹਾਂ ਬੋਲ ਨਹੀਂ ਹੁੰਦਾ, ਹਜੇ ਕੌਨਫੀਡੈਂਸ ਨਹੀਂ ਇੰਨਾ ਹੈਗਾ ਕੈਮਰਾ ਫੇਸ ਕਰਨ ਦਾ, ਤਾਂ ਪਲੀਜ਼ ਮੈਨੂੰ ਮਾਫ ਕਰਿਓ। ਪਰ ਜਿਹੜੀ ਆਪਾਂ ਗੱਲ ਕਰਾਂਗੇ ਉਹ ਤੁਹਾਡੇ ਬਹੁਤ ਮਤਲਬ ਦੀ ਹੋਏਗੀ। ਮੇਰੀ ਬੈਕਗਰਾਉਂਡ ਜਾਂ ਮੇਰੀ ਕੈਮਰਾ ਕੁਆਲਿਟੀ, ਇਹਨਾਂ ਗੱਲਾਂ ਨੂੰ ਪਰੇ ਰੱਖ ਕੇ ਤੁਸੀਂ ਸਿਰਫ ਮੇਰੀ ਗੱਲ ਸੁਣੋ। ਚਾਹੇ ਤੁਸੀਂ ਵੀਡੀਓ ਵੱਲ ਨਾ ਦੇਖੋ, ਸਿਰਫ ਸਪੀਕਰ ਦੀ ਆਵਾਜ਼ ਉੱਚੀ ਕਰੋ ਤਾਂ ਤੁਸੀਂ ਸਿਰਫ ਮੇਰੀ ਗੱਲ ਸੁਣ ਸਕੋ ਮੈਂ ਕਹਿਣਾ ਕੀ ਚਾਹੁੰਦਾ, ਕਿ ਮੈਸੇਜ ਕੀ ਦੇਣਾ ਚਾਹੁੰਦਾ, ਇਹ ਇੰਪੋਰਟੈਂਟ ਆ। ਬੈਕਗਰਾਉਂਡ, ਕਮਰਾ, ਕੈਮਰਾ, ਮਾਈਕ, ਇਹ ਕੁਛ ਵੀ ਗੱਲਾਂ ਜ਼ਰੂਰੀ ਨਹੀਂ ਹੈਗੀਆਂ। ਸੋ ਜਿਵੇਂ ਆਪਾਂ ਉਸ ਦਿਨ ਗੱਲ ਕੀਤੀ ਸੀ ਨਸ਼ੇ ਦੇ ਬਾਰੇ, ਉਹ ਅੱਜ ਆਪਾਂ ਉਸ ਤੋਂ ਨੈਕਸਟ ਸਟੈਪ ਦੀ ਗੱਲ ਕਰਦੇ ਹਾਂ ਕਿ ਨਸ਼ਾ ਬੰਦਾ ਕਰਦਾ ਆ, ਸੈਂਟਰ ਜਾਂਦਾ ਆ, ਛੱਡ ਦਿੰਦਾ ਆ, ਘਰ ਆ ਜਾਂਦਾ ਆ, ਫੇਰ ਦੁਬਾਰਾ ਨਸ਼ਾ ਕਰਨ ਦੇ ਕੀ ਕਾਰਨ ਹਨ। ਆਪਾਂ ਇਸ ਇਸ ਟੌਪਿਕ ਦੇ ਉੱਤੇ ਅੱਜ ਆਪਾਂ ਗੱਲ ਕਰਾਂਗੇ, ਜਿਹੜੀ ਕਿ ਬਹੁਤ ਜ਼ਰੂਰੀ ਆ, ਖਾਸ ਕਰਕੇ ਮਾਂ ਪਿਓ ਲਈ, ਘਰਦਿਆਂ ਲਈ ਇਹ ਗੱਲ ਬਹੁਤ ਜ਼ਰੂਰੀ ਆ। ਸੋ ਮੇਰੀ ਹੱਥ ਜੋੜ ਕੇ ਬੇਨਤੀ ਆ ਕਿ ਗੱਲ ਮੇਰੀ ਧਿਆਨ ਨਾਲ ਸੁਣਿਓ, ਆਪਣਾ ਛੋਟਾ ਭਰਾ ਸਮਝ ਕੇ, ਵੱਡਾ ਭਰਾ ਸਮਝ ਕੇ, ਆਪਣਾ ਪੁੱਤ ਸਮਝ ਕੇ, ਜਿਵੇਂ ਜੋ ਵੀ ਸਮਝਣਾ ਸਮਝ ਕੇ ਗੱਲ ਸੁਣਿਓ। ਸੋ ਜਦੋਂ ਆਪਾਂ ਨੂੰ ਪਤਾ ਲੱਗਦਾ ਕਿ ਬੱਚਾ ਨਸ਼ਾ ਕਰਦਾ ਆ, ਆਪਾਂ ਉਹਨੂੰ ਸੈਂਟਰ ਭੇਜ ਦਿੰਦੇ ਆ ਜਾਂ ਉਹਨੂੰ ਕਿਸੇ ਵਧੀਆ ਡਾਕਟਰ ਤੋਂ ਦਵਾਈ ਲੈ ਕੇ ਦੇ ਦਿੰਦੇ ਆ। ਇਹੀ ਕਰ ਸਕਦੇ ਹਾਂ ਆਪਾਂ। ਬੱਚਾ ਜਾਂਦਾ ਆ, ਸਾਲ ਛੇ ਮਹੀਨੇ ਤਿੰਨ ਮਹੀਨੇ ਦਾ ਕੋਰਸ ਕਰਦਾ ਆ, ਵਾਪਸ ਆ ਜਾਂਦਾ ਆ। ਉਸ ਤੋਂ ਬਾਅਦ ਬੰਦੇ ਦੇ ਰਿਲੈਪਸ ਹੋਣ ਦੇ ਕੀ ਕਾਰਨ ਹੁੰਦੇ ਨੇ, ਜ਼ਿਆਦਾਤਰ ਬੰਦਾ ਫੇਰ ਨਸ਼ੇ ਤੇ ਕਿਉਂ ਲੱਗਦਾ ਆ? ਜਿਵੇਂ ਮੈਨੂੰ ਨਾਮ ਨਹੀਂ ਯਾਦ ਉਸ ਵੀਰੇ ਦਾ, ਜਿਹਦਾ ਮੈਂ ਅੱਜ ਤੋਂ ਕੋਈ ਸਾਲ, ਦੋ ਸਾਲ, ਡੇਢ ਸਾਲ ਪਹਿਲਾਂ ਪੋਡਕਾਸਟ ਦੇਖਿਆ ਸੀ, ਤੇ ਉਹਨੇ ਦੱਸਿਆ ਸੀ ਕਿ ਜਦੋਂ ਆਪਾਂ ਨਸ਼ਾ ਛੱਡ ਦਿੰਦੇ ਨਾ, ਆਪਾਂ ਨਸ਼ਾ ਛੱਡ ਦਿੰਦੇ ਹਾਂ, ਪਰ ਨਸ਼ਾ ਆਪਾਂ ਨੂੰ ਨਹੀਂ ਛੱਡਦਾ। ਸਿਰਫ ਆਪਾਂ ਇੱਕ ਆਪਣੇ ਆਲੇ ਦੁਆਲੇ ਇੱਕ ਦਾਇਰਾ ਬਣਾ ਲੈਂਦੇ ਹਾਂ ਕਿ ਉਹਦੇ ਅੰਦਰ ਨਸ਼ਾ ਨਾ ਆਵੇ। ਆਪਾਂ ਘਰੋਂ ਬਾਹਰ ਨਿਕਲਦੇ ਹਾਂ, ਫਿਰ ਨਸ਼ਾ, ਉਹੀ ਪੁਰਾਣੀ ਸੰਗਤ, ਪੁਰਾਣੇ ਯਾਰ, ਪੈਸਾ, ਪਿਆਰ, ਤੇ ਜਗ੍ਹਾ, ਕਿਉਂਕਿ ਬੰਦੇ ਨੇ ਉਸੇ ਘਰ ਦੇ ਵਿੱਚ ਰਹਿਣਾ ਹੁੰਦਾ ਜਿੱਥੇ ਉਹ ਪਹਿਲਾਂ ਰਹਿ ਕੇ ਨਸ਼ਾ ਕਰਦਾ ਰਿਹਾ। ਉਹ ਵਾਪਸ ਜਦੋਂ ਫਿਰ ਨਸ਼ਾ ਛੱਡ ਕੇ ਉਸੇ ਘਰ ਦੇ ਵਿੱਚ ਆ ਕੇ ਰਹਿੰਦਾ, ਉਸੇ ਕਮਰੇ 'ਚ ਰਹਿੰਦਾ ਆ, ਉਸੇ ਬਾਥਰੂਮ ਨੂੰ ਯੂਜ਼ ਕਰਦਾ, ਉਹਨੂੰ ਯਾਦ ਆਉਂਦਾ। ਸੋ ਇਹ ਗੱਲਾਂ ਥੋੜ੍ਹੀਆਂ ਜਿਹੀਆਂ ਡਿਸਟਰੈਕਟ ਕਰ ਸਕਦੀਆਂ ਬੰਦੇ ਦੇ ਮਨ ਨੂੰ ਬਈ ਮੈਂ ਉਸ ਦੇਖੋ, ਜਿਹੜਾ ਬੰਦਾ ਨਸ਼ਾ ਛੱਡ ਚੁੱਕਾ ਹੁੰਦਾ ਨਾ, ਉਹਨੂੰ ਸਿਰਫ ਐਵੇਂ ਸੂਈ ਜਿੰਨਾ ਨਿੱਕਾ ਜਿਹਾ ਵੀ ਕਾਰਨ ਵੀ ਮਿਲਦਾ ਨਾ, ਉਹ ਫਿਰ ਨਸ਼ਾ ਕਰ ਹੀ ਲੈਂਦਾ ਆ। ਇਹੀ ਮੇਨ ਕਾਰਨ ਰਿਲੈਪਸ ਹੋਣ ਦਾ, ਤੇ ਸਭ ਤੋਂ ਵੱਡਾ ਜਿਹੜਾ ਕਾਰਨ ਬਣਦਾ ਆ ਉਹ ਘਰਦਿਆਂ ਦਾ। ਹੁਣ ਘਰ ਦੇ ਮਤਲਬ ਮਾਂ ਪਿਓ ਇਸ ਗੱਲ ਦੇ ਵਿੱਚ ਗੁੱਸਾ ਕਰਨਗੇ ਕਿ ਅਸੀਂ ਤਾਂ ਉਹਦਾ ਚੰਗਾ ਸਮਝਦੇ ਹਾਂ, ਹਨਾ, ਬਈ ਉਹਨੂੰ ਦੂਰ ਰੱਖਦੇ ਹਾਂ, ਉਹਨੂੰ ਇੱਦਾਂ ਇੱਦਾਂ। ਜਦੋਂ ਬੰਦਾ ਛੱਡ ਦਿੰਦਾ ਨਾ, ਪਹਿਲੀ ਗੱਲ ਤਾਂ ਉਹਨੂੰ ਪਿਆਰ ਦੀ ਉਸ ਟਾਈਮ ਬਹੁਤ ਲੋੜ ਹੁੰਦੀ ਆ, ਠੀਕ ਆ। ਦੇਖੋ, ਉਹ ਤਾਂ ਛੱਡ ਕੇ ਇੱਕ ਨਵੀਂ ਲਾਈਫ ਸ਼ੁਰੂ ਕਰਦਾ ਨਾ, ਤੇ ਉੱਥੇ ਆਪਾਂ ਕੀ ਗਲਤੀ ਕਰਦੇ ਹਾਂ, ਮਾਂ ਪਿਓ ਕੀ ਗਲਤੀ ਕਰਦੇ ਆ, ਉਹਨੂੰ ਫੇਰ ਉਹੀ ਨਜ਼ਰਾਂ ਦੇ ਨਾਲ ਦੇਖਦੇ ਆ ਜੋ ਉਹ ਸਾਲ ਛੇ ਮਹੀਨੇ ਸੈਂਟਰ ਜਾਣ ਤੋਂ ਪਹਿਲਾਂ ਹੁੰਦਾ ਸੀ। ਇੱਥੇ ਨਹੀਂ ਜਾਣਾ, ਉੱਥੇ ਨਹੀਂ ਜਾਣਾ, ਆਹ ਕੀ ਕਰਨਾ, ਉਹ ਕੀ ਕਰਨਾ, ਪੈਸੇ ਕੀ ਕਰਨੇ। ਉਹ ਜਦੋਂ ਫਿਰ ਮਾੜਾ ਜਿਹਾ ਵੀ ਉਹ ਦਿਮਾਗ ਤੇ ਲੈਂਦਾ ਆ, ਉਹਦੇ ਮਨ 'ਚ ਆਉਂਦੀ ਆ, ਉਹ ਫਿਰ ਦੁਖੀ ਹੋ ਕੇ ਕਿ ਮੈਂ ਚੰਗਾ ਕੀ ਹੋਣਾ, ਫਲਾਨਾ ਧਮਕੜਾ, ਮੈਂ ਫੇਰ ਮੈਨੂੰ ਇੱਦਾਂ ਹੀ ਕਹਿੰਦੇ ਆ, ਮੇਰੇ ਨਾਲ ਗੁੱਸੇ ਹੁੰਦੇ ਆ, ਮੈਨੂੰ ਗਾਲਾਂ ਕੱਢਦੇ ਆ, ਇਹਦੇ ਨਾਲੋਂ ਤਾਂ ਮੈਂ ਕਰ ਹੀ ਲਵਾਂ। ਪਰ ਇੱਥੇ ਆਪਾਂ ਰੋਕਣਾ ਆਪਣੇ ਆਪ ਨੂੰ। ਰਿਲੈਪਸ ਹੋਣਾ ਕੋਈ ਗੁਨਾਹ ਨਹੀਂ ਹੈਗਾ, ਕੋਈ ਪਾਪ ਨਹੀਂ ਹੈਗਾ, ਕੋਈ ਚੋਰੀ ਨਹੀਂ ਹੈਗੀ। ਦੁਨੀਆ ਦਾ ਦਸਤੂਰ ਆ, ਬੰਦਾ ਰਿਲੈਪਸ ਹੁੰਦਾ ਹੀ ਹੁੰਦਾ, ਡਿੱਗ ਡਿੱਗ ਕੇ ਹੀ ਸਵਾਰ ਹੁੰਦਾ। ਇਹ ਕਹਾਵਤਾਂ ਬਣੀਆਂ ਹੋਈਆਂ ਨੇ, ਸਿਆਣਿਆਂ ਨੇ ਜੇ ਗੱਲਾਂ ਬਣਾਈਆਂ ਨੇ ਤਾਂ ਉਹ ਕਿਸੇ ਮਤਲਬ ਨਾਲ ਹੀ ਬਣਾਈਆਂ ਨੇ ਨਾ। ਸੋ ਆਪਣਾ ਦਿਲ ਹੌਲਾ ਨਹੀਂ ਕਰਨਾ, ਹਿੰਮਤ ਲੈਣੀ ਆ, ਘਰਦਿਆਂ ਦੇ ਗੁੱਸੇ ਨੂੰ ਸਹਿਣਾ ਆ, ਕਿਉਂਕਿ ਆਪਾਂ ਹੀ ਉਹਨਾਂ ਨੂੰ ਇੱਦਾਂ ਸੋਚਣ 'ਤੇ ਮਜਬੂਰ ਕਰਦੇ ਹਾਂ। ਆਪਾਂ ਹੀ ਇਹੋ ਜਿਹੀਆਂ ਗਲਤੀਆਂ ਕੀਤੀਆਂ ਹੋਈਆਂ ਕਿ ਉਹਨਾਂ ਦਾ ਵਿਸ਼ਵਾਸ ਹੀ ਇੰਨਾ ਕੁ ਟੁੱਟ ਜਾਂਦਾ ਕਿ ਉਹ ਛੇਤੀ ਯਕੀਨ ਨਹੀਂ ਕਰਦੇ। ਬਾਕੀ ਨਸ਼ਾ ਜਿਹੜਾ ਆ, ਦੇਖੋ, ਇਹ ਤਾਂ ਥਾਂ ਥਾਂ 'ਤੇ ਮਿਲਦਾ। ਤੁਸੀਂ ਆਪਣੇ ਘਰੋਂ ਬਾਹਰ ਨਿਕਲੋ, ਤੁਹਾਡੇ ਪਿੰਡ ਮਿਲਦਾ, ਤੁਹਾਡੇ ਨਾਲ ਦੇ ਪਿੰਡ ਮਿਲਦਾ, ਅੱਡੇ 'ਚ ਮਿਲਦਾ, ਬਾਜ਼ਾਰ 'ਚ ਮਿਲਦਾ, ਇਹ ਤਾਂ ਹਰ ਜਗ੍ਹਾ ਹੈਗਾ। ਗੱਲ ਆਉਂਦੀ ਹੈ ਕਿ ਤੁਸੀਂ ਆਪਣੇ ਆਪ ਨੂੰ ਕਿਵੇਂ ਰੋਕਣਾ। ਸੋ ਉਹ ਰੋਕਣ ਵਾਸਤੇ ਬਹੁਤ ਵੱਡਾ ਦਿਲ ਚਾਹੀਦਾ, ਬਹੁਤ ਹੀ ਜ਼ਿਆਦਾ ਵੱਡਾ।
ਮੈਂ ਜਿਵੇਂ ਉਸ ਦਿਨ ਵੀ ਗੱਲ ਕੀਤੀ ਸੀ ਕਿ ਜਿਹੜਾ ਜਿਹਦੇ ਬੰਦੇ ਦੇ ਮਨ ਤੇ ਤਨ ਤੇ ਇਹ ਚੀਜ਼ ਗੁਜ਼ਰਦੀ ਆ ਨਾ, ਤੋੜ ਜਾਂ ਜੋ ਇਹਦੇ ਵਿੱਚੋਂ ਨਿਕਲਦਾ ਆ, ਉਹ ਕੀ ਫੀਲ ਕਰਦਾ, ਉਹਦੇ ਦਿਲ ਤੇ ਕੀ ਬੀਤਦੀ ਆ, ਇਹ ਸਿਰਫ ਉਹੀ ਜਾਣਦਾ ਜਾਂ ਉਹਦਾ ਰੱਬ ਜਾਣਦਾ। ਨਾ ਕੋਈ ਕਿਤਾਬ, ਨਾ ਕੋਈ ਫਿਲੋਸਫੀ, ਨਾ ਕੋਈ ਡਾਕਟਰ ਅੱਜ ਤੱਕ ਇਸ ਦਰਦ ਨੂੰ ਸਮਝ ਸਕਿਆ ਤੇ ਨਾ ਹੀ ਉਹ ਸਮਝਾ ਸਕਦਾ ਤੇ ਨਾ ਹੀ ਉਹ ਐਕਸਪਲੇਨ ਕभी ਨਹੀਂ ਕਰ ਸਕਦਾ ਵੀ ਮੈਨੂੰ ਆਹ ਦਰਦ ਹੋ ਰਿਹਾ। ਜਿੰਨਾ ਕੁ ਅਸੀਂ ਵੀ ਮਤਲਬ ਪੜ੍ਹਿਆ ਆ ਜਾਂ ਸਰਚ ਕੀਤੀ ਆ, ਤੁਸੀਂ ਦੇਖਿਓ ਵੀ ਜਦੋਂ ਜਨਾਨੀ ਨੂੰ ਨਾ ਪੇਨ ਹੁੰਦੀ ਆ, ਲੇਬਰ ਪੇਨ, ਜਦੋਂ ਡਿਲੀਵਰੀ, ਪ੍ਰੈਗਨੈਂਸੀ ਦੀ ਡਿਲੀਵਰੀ ਹੁੰਦੀ ਆ, ਜਿੰਨੀ ਉਹ ਪੇਨ ਸਹਿੰਦੀ ਆ, ਉਹ ਪੇਨ ਕੁਛ ਵੀ ਨਹੀਂ, ਦੋ ਪਰਸੈਂਟ ਵੀ ਨਹੀਂ ਹੈਗੀ ਤੋੜ ਦੇ ਅੱਗੇ। ਇਹ ਗੱਲ ਸਮਝਣੀ ਚਾਹੀਦੀ ਆ ਹਰ ਇੱਕ ਨੂੰ, ਮਾਂ ਪਿਓ ਨੂੰ, ਘਰਦਿਆਂ ਨੂੰ। ਉਹਦਾ ਦਿਲ ਨਹੀਂ ਕਰਦਾ ਹੁੰਦਾ, ਉਹਨੂੰ ਕੋਈ ਚਾਅ ਨਹੀਂ ਹੁੰਦਾ ਨਸ਼ਾ ਕਰਨ ਦਾ, ਉਹਦੀ ਮਜਬੂਰੀ ਬਣ ਜਾਂਦੀ ਆ। ਸੋ ਜਿੱਦਾਂ ਵੀ ਤੁਹਾਨੂੰ ਚੰਗਾ ਲੱਗਦਾ ਆ, ਸੈਂਟਰ ਭੇਜਣਾ, ਕਾਉਂਸਲਿੰਗ ਕਰਾਉਣੀ ਜਾਂ ਹੌਲੀ ਹੌਲੀ ਕਰਕੇ, ਹੈ ਨਾ, ਕਿਉਂਕਿ ਹਰ ਇੱਕ ਚੀਜ਼ ਦਾ ਸਬਸਟੀਟਿਊਟ ਹੈਗਾ ਆ। ਦਵਾਈ ਆ, ਓਟ ਵਾਲੀ ਗੋਲੀ ਆ, ਪ੍ਰੈਗਾ ਕੈਪਸੂਲ ਆ, ਹੋਰ ਵੀ ਕਈ ਆ। ਜਿਹੜਾ ਹੁਣ ਚਿੱਟਾ ਲਾਉਂਦਾ ਆ ਜਾਂ ਪੀਂਦਾ ਆ, ਉਹਦੇ ਲਈ ਫਿਰ ਅਫੀਮ ਹੈਗੀ ਆ, ਕੋਈ ਸਬਸਟੀਟਿਊਟ ਕਰ ਕਰਕੇ ਉਹਨੂੰ ਘਟਾ ਸਕਦੇ ਆ। ਫਿਰ ਇੱਕ ਟਾਈਮ ਇਹੋ ਜਿਹਾ ਆਉਂਦਾ ਕਿ ਹਾਂ ਉਹ ਛੱਡ ਦਿੰਦਾ, ਕਿਉਂਕਿ ਜਦੋਂ ਜਿਹੜਾ ਬੰਦੇ ਨੇ ਨਸ਼ਾ ਕੀਤਾ ਹੁੰਦਾ ਨਾ ਅੱਠ ਦਸ ਸਾਲ ਜਾਂ ਦੋ ਚਾਰ ਸਾਲ, ਉਹਦੀ ਬੋਡੀ ਯੂਜ਼ ਟੂ ਹੋ ਜਾਂਦੀ ਆ, ਉਹਦੀ ਉਹਦਾ ਬਲੱਡ, ਉਹਦਾ ਅੰਦਰਲਾ ਸਾਰਾ ਸਿਸਟਮ ਯੂਜ਼ ਟੂ ਹੋ ਜਾਂਦਾ ਤੇ ਉਹਨੂੰ ਕਲੀਨ ਅਪ ਹੋਣ 'ਚ, ਵਾਸ਼ ਆਊਟ ਹੋਣ ਦੇ ਵਿੱਚ ਟਾਈਮ ਲੱਗਦਾ। ਇਸ ਗੱਲ ਨੂੰ ਪਲੀਜ਼ ਸਮਝੋ। ਤੇ ਹੋਰ ਮੈਂ ਹੁਣ ਮੈਨੂੰ ਸਮਝ ਨਹੀਂ ਆਉਂਦੀ ਮੈਂ ਕੀ ਗੱਲਾਂ ਕਰਾਂ। ਬਾਕੀ ਤੁਸੀਂ ਕਮੈਂਟ ਜ਼ਰੂਰ ਕਰਿਆ ਕਰੋ, ਮਤਲਬ ਪੁੱਛਿਆ ਕਰੋ ਕੋਈ ਵੀ ਗੱਲ ਜਾਂ ਮੇਰੀ ਕੋਈ ਗੱਲ ਨਹੀਂ ਚੰਗੀ ਲੱਗਦੀ ਮੈਨੂੰ ਦੱਸੋ, ਯਾਰ ਤੂੰ ਇੱਥੇ ਗਲਤ ਹੈ ਨਾ। ਹੋ ਸਕ ਮੈਂ ਕਿਹੜਾ ਵਿਦਵਾਨ ਆ ਕੋਈ ਜਾਂ ਰੱਬ ਆ ਜਿਹੜਾ ਵੀ ਮੇਰੇ ਮੂੰਹੋਂ ਨਿਕਲੀ ਗੱਲ ਹਰ ਇੱਕ ਠੀਕ ਹੀ ਹੋਣੀ ਆ। ਇਹ ਤੁਸੀਂ ਮੈਨੂੰ ਦੱਸੋ, ਕਮੈਂਟ ਕਰਿਆ ਕਰੋ। ਬਾਕੀ ਉਸ ਦਿਨ ਜਿਹੜਾ ਲਾਈਵ ਕੀਤਾ ਸੀ ਆਪਾਂ ਪਰਸੋਂ, ਮੈਨੂੰ ਵੀਰ ਜੀ ਦਾ ਕਮੈਂਟ ਆਏ ਸੀ ਬਈ ਬਹੁਤ ਵਧੀਆ ਗੱਲ ਕੀਤੀ ਆ, ਸਹੀ ਗੱਲ ਕੀਤੀ ਆ। ਹੋ ਸਕਦਾ ਗੱਲ ਕਰਨ ਦਾ ਤਰੀਕਾ ਗਲਤ ਹੋਵੇ, ਵੀਡੀਓ ਨਾ ਸਹੀ ਹੋਵੇ, ਪਰ ਮੇਰੀ ਗੱਲ ਸਹੀ ਆ। ਜੇ ਤੁਸੀਂ ਵੀ ਮੰਨਦੇ ਹੋ ਕਿ ਮੈਂ ਸਹੀ ਗੱਲ ਕਰ ਰਿਹਾ, ਫਿਰ ਆਪਾਂ ਇਸ ਟੌਪਿਕ ਤੇ ਇੱਕ ਹੋਰ ਵੀਡੀਓ ਬਣਾਵਾਂਗੇ ਕਿ ਕਿਵੇਂ will power ਬਣਾਈ ਰੱਖਣੀ ਆ, ਆਪਣੇ ਮਨ ਨੂੰ ਕਿਸੇ ਹੋਰ ਪਾਸੇ ਕਿਵੇਂ ਲਾਉਣਾ। ਬਾਕੀ ਨਸ਼ਾ ਛੱਡਣ ਦੇ ਮੈਨੂੰ ਜਿੱਥੇ ਤੱਕ ਲੱਗਦਾ ਵੀ ਨਸ਼ਾ ਛੱਡਣ ਲਈ ਨਾ ਬੰਦੇ ਦੇ ਨੂੰ ਸਿਰਫ ਇੱਕ ਚੀਜ਼ ਚਾਹੀਦੀ ਆ ਕਿ ਉਹਦਾ ਦਿਲ ਕਿਹੜੇ ਕੰਮ 'ਚ ਲੱਗਦਾ, ਉਹਦਾ ਚਾਅ ਸ਼ੌਂਕ ਕੀ ਆ। ਜੇ ਉਸ ਬੰਦੇ ਨੂੰ ਉਸ ਸ਼ੌਂਕ ਦੇ ਵਿੱਚ ਲਾ ਦਿੱਤਾ ਜਾਵੇ ਨਾ, ਤਾਂ ਉਹ ਕਿਤੇ ਮੈਂ ਕਹਿੰਦਾ ਨੱਬੇ ਪੈਸੇ ਉਹ ਨਸ਼ੇ ਤੋਂ ਦੂਰ ਹੋ ਜਾਂਦਾ ਵੈਸੇ ਹੀ। ਮੰਨ ਲਓ ਹੁਣ ਜੇ ਕਿਸੇ ਨੂੰ ਟਰੈਕਟਰ ਦਾ ਸ਼ੌਂਕ ਆ ਸਜਾਉਣ ਦਾ, ਉਹਨੂੰ ਸਜਾਉਣ ਦਿਓ ਯਾਰ, ਫੇਰ ਕੀ ਆ। ਕਿਸੇ ਨੂੰ ਕੋਈ ਯਾਮੇ ਦਾ ਸ਼ੌਂਕ ਆ, ਕਿਸੇ ਨੂੰ ਗਾਉਣ ਦਾ ਸ਼ੌਂਕ ਆ, ਕਿਸੇ ਨੂੰ ਖੇਡਣ ਦਾ ਸ਼ੌਂਕ ਆ, ਉਹਨੂੰ ਕਰਨ ਦਿਓ। ਬਸ ਅੱਜ ਦੀਆਂ ਕੁਛ ਇਹੋ ਜਿਹੀਆਂ ਹੀ ਗੱਲਾਂ, ਇੰਨੀਆਂ ਕੁ ਬਹੁਤ ਆ। ਬਾਕੀ ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਿਓ ਬਈ ਕੋਈ ਕੀ ਕਮੀ ਆ ਜਾਂ ਕੀ ਚੰਗਾ ਲੱਗਾ, ਕੀ ਸਹੀ ਲੱਗਾ, ਕੀ ਤੁਹਾਡੇ ਨਾਲ ਵੀ ਹੋਇਆ। ਹੋ ਸਕਦਾ ਮੈਂ ਗਲਤ ਹੋਵਾਂ ਕਈ ਗੱਲਾਂ ਤੇ। ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਚੈਨਲ ਨੂੰ Subscribe ਕਰ ਲਓ। ਆਪਾਂ ਹੋਰ ਵੀਡੀਓ ਬਣਾਵਾਂਗੇ, ਵਧੀਆ ਬਣਾਵਾਂਗੇ, ਪਰ ਤੁਸੀਂ ਪਿਆਰ ਕਰਿਆ ਕਰੋ ਨਾ ਵੀਡੀਓ ਨੂੰ। ਮੈਂ ਹੁਣ ਦੋ ਤਿੰਨ ਵੀਡੀਓ ਗੁਰਦੁਆਰੇ ਰਾਜਾ ਸਾਹਿਬ ਜੀ ਦੇ ਮਜਾਰੇ ਗਿਆ ਸੀ, ਨਵਾਂ ਸ਼ਹਿਰ, ਟਾਹਲੀ ਸਾਹਿਬ, ਮੰਜੀ ਸਾਹਿਬ, ਮੈਂ ਵੀਡੀਓ ਪਾਈਆਂ ਨੇ। ਹੁਣ ਜੇ ਤੁਸੀਂ ਉਸ ਵੀਡੀਓ ਨੂੰ ਪਿਆਰ ਦਓਗੇ ਤਾਂ ਬੰਦੇ ਦਾ ਹੌਸਲਾ ਬਣਦਾ ਅੱਗੇ ਤੋਂ ਹੋਰ ਵੀਡੀਓ ਬਣਾਉਣ ਦਾ, ਕੌਨਫੀਡੈਂਸ ਆਉਂਦਾ ਕੈਮਰਾ ਫੇਸ ਕਰਨ ਦਾ। ਸੋ ਅੱਜ ਦੇ ਲਈ ਆਪਾਂ ਇੱਥੇ ਹੀ ਸਮਾਪਤੀ ਹੀ ਕਰਦੇ ਹਾਂ। ਤੁਹਾਡਾ ਬਹੁਤ ਬਹੁਤ ਧੰਨਵਾਦ ਇਹ ਵੀਡੀਓ ਦੇਖਣ ਦੇ ਲਈ, ਇਹ ਲਾਈਵ ਦੇਖਣ ਦੇ ਲਈ। ਜੇ ਕੋਈ ਗਲਤੀ ਹੋਈ ਬੋਲਣ ਦੇ ਵਿੱਚ, ਕੋਈ ਉੱਚਾ ਨੀਵਾਂ ਬੋਲ ਹੋਇਆ ਤਾਂ ਮਾਫ ਕਰਿਓ। ਤੁਹਾਡਾ ਆਪਣਾ Beant, ਤੇ ਚੈਨਲ ਨੂੰ ਜਰੂਰ Subscribe ਕਰ ਲਓ ਤੇ ਸ਼ੇਅਰ ਜਰੂਰ ਕਰਿਓ ਵੀਡੀਓ। ਧੰਨਵਾਦ ਜੀ।